ਸਰਕਾਰਾਂ ਕਹਿੰਦੀਆਂ ਨੇ ਅਸੀਂ ਸਿੱਖਿਆ ਨੂੰ ਪ੍ਰਫੁੱਲਤ ਕਰ ਰਹੇ ਹਾਂ, ਕਿੱਥੇ ਕਰ ਰਹੇ ਨੇ? ਅਸੀਂ ਤਾਂ ਸੜਕਾਂ ਤੇ ਆ ਟਾਟਾਂ ਤੇ ਰੁਲ ਰਹੇ ਹਾਂ। ਵੀ ਸਾਨੂੰ ਇਹਨਾਂ ਨੇ ਰੈਗੂਲਰ ਤਾਂ ਕੀ ਕਰਨਾ, ਸੱਤਵਾਂ ਸਕੇਲ ਦੇਣ ਲਈ ਵੀ ਇਹਨਾਂ ਲਈ ਬਹੁਤ ਸਾਨੂੰ ਮਰਨਾ ਪੈ ਰਿਹਾ। ਅਸੀਂ ਹੁਣ ਘਰ ਕਿੱਥੇ ਜਾਵਾਂਗੇ? ਅਸੀਂ ਮਰਾਂਗੇ ਜੀ।
ਉਹ 13 ਪੁਆਇੰਟ ਸਿੱਧਾ ਲਿਖਿਆ ਹੋਇਆ ਵੀ ਜਿਹੜਾ ਟੀਚਰ ਹੈ ਅਪੁਆਇੰਟ ਹੋਊਗਾ, ਉਹਦੀਆਂ ਕੁਆਲੀਫਿਕੇਸ਼ਨਸ ਸਾਰੀਆਂ ਸੇਮ ਹੋਣਗੀਆਂ, ਜਿਹੜਾ ਵੀ ਕੰਟਰੈਕਟ ਤੇ ਟੀਚਰ ਰੱਖਿਆ ਜਾਊਗਾ। ਰੈਦਰ ਉਹਦੇ ਵਿੱਚ ਇਹ ਵੀ ਲਿਖਿਆ ਹੋਇਆ ਹੈਗਾ ਵੀ ਜਿਹੜਾ ਕੰਟਰੈਕਟ ਟੀਚਰ ਰੱਖਿਆ ਜਾਊਗਾ, ਜਿਹੜਾ ਰੈਗੂਲਰ ਟੀਚਰ ਹੈ ਉਹਦੀ ਗ੍ਰੋਸ ਸੈਲਰੀ ਦੇਣੀ ਬਣਦੀ ਹੈ। ਅਸੀਂ ਅੱਜ 64ਵੇਂ ਦਿਨ ਹੋ ਗਿਆ ਸਾਨੂੰ ਇੱਥੇ ਵਾਈਸ ਚਾਂਸਲਰ ਦਫ਼ਤਰ ਦੇ ਅੱਗੇ ਜਿਹੜਾ ਧਰਨਾ ਅਸੀਂ ਲਗਾਇਆ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਯੂਨੀਵਰਸਿਟੀ ਹੈ ਉਹ ਦੋ ਧਾਰੀ ਗੱਲਾਂ ਨਾ ਕਰੇ, ਜਾਂ ਤਾਂ UGC ਦਾ 2018 ਦਾ ਰੈਗੂਲੇਸ਼ਨ ਆ ਸਭ ਤੇ ਲਾਵੇ, ਜਾਂ ਸਭ ਤੇ ਕਿਸੇ ਤੇ ਨਾ ਲਾਵੇ।
ਅਸੀਂ ਅਥਾਰਟੀ ਕੋਲ ਜਾਂਦੇ ਹਾਂ, ਉਹ ਕਹਿੰਦੇ ਸਰਕਾਰ ਕੋਲ ਜਾਵੇ। ਸਰਕਾਰ ਕੋਲ ਜਾਂਦੇ ਹਾਂ ਤਾਂ ਉਹ ਕਹਿੰਦੇ ਜੀ ਤੁਸੀਂ ਵਾਈਸ ਚਾਂਸਲਰ ਸਾਹਿਬ ਨੂੰ ਮਿਲੋ, ਉਹ ਤੁਹਾਡਾ ਹੱਲ ਕਰਨਗੇ। ਤਾਂ ਸਾਨੂੰ ਇਹ ਚੀਜ਼ ਸਪਸ਼ਟਤਾ ਕੀਤੀ ਜਾਵੇ ਨਾ। ਤੁਸੀਂ ਜੇ ਫੰਡ ਭੇਜ ਰਹੇ ਹੋ ਤਾਂ ਤੁਸੀਂ ਕਹਿ ਸਕਦੇ ਹੋ ਕਿ ਇਹਨਾਂ ਦਾ ਬਣਦਾ ਹੱਕ ਹੈ ਜਿਹੜਾ ਉਹ ਦਿੱਤਾ ਜਾਵੇ, ਤਾਂ ਇਹ ਕਿਉਂ ਨਹੀਂ ਦਿੱਤਾ ਜਾ ਰਿਹਾ?
ਆਮ ਆਦਮੀ ਦੀ ਡੈਫੀਨੇਸ਼ਨ ਵੀ ਦੋਗਲੀ ਹੋ ਗਈ ਹੈ, ਠੀਕ ਹੈ। ਆਮ ਘਰਾਂ ਦੀ ਸਰਕਾਰ ਆਮ ਘਰਾਂ ਦੇ ਬੱਚਿਆਂ ਦੀ ਕਿਉਂ ਨਹੀਂ ਸੁਣ ਰਹੀ? ਅਸੀਂ ਸੀਐਮ ਸਾਹਿਬ ਨੂੰ ਮਿਲਣ ਲਈ ਕਈ ਵਾਰੀ ਅਪਰੋਚ ਕਰ ਚੁੱਕੇ ਹਾਂ, ਕਈ ਵਾਰੀ ਟਾਈਮ ਲੈ ਚੁੱਕੇ ਹਾਂ, ਦੋ ਤਿੰਨ ਵਾਰੀ ਜਾਂਦੇ ਵੀ ਹਾਂ, ਪਰ ਬਾਹਰੋਂ ਖੜ੍ਹ ਕੇ ਮੁੜ ਆਉਂਦੇ ਹਾਂ ਅਸੀਂ। ਜੇ ਸਾਡੀ ਸੁਣੀ ਨਹੀਂ ਗਈ ਤਾਂ ਆਹ ਹਾਲਤ ਹੋਏ ਸਾਡੇ ਕਿ ਸਾਨੂੰ ਇੱਥੇ ਮਰਨ ਵਰਤ 'ਤੇ ਬੈਠਣਾ ਪੈ ਰਿਹਾ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਆ ਕਿ ਮੇਰੇ ਦਰਵਾਜ਼ੇ 24 ਘੰਟੇ ਖੁੱਲ੍ਹੇ, ਜਿਹੜਾ ਮਰਜ਼ੀ ਆਵੇ, ਫਰਕ ਹੀ ਹੁਣ ਤਾਂ ਇਹ।
ਸਰ, ਅਸੀਂ ਤਾਂ ਜਦੋਂ ਤੋਂ ਸਰਕਾਰ ਆਈ ਹੈ ਉਦੋਂ ਤੋਂ ਹੀ ਅਪਰੋਚ ਕਰ ਰਹੇ ਹਾਂ, ਸਾਨੂੰ ਤਾਂ ਮੁੱਖ ਮੰਤਰੀ ਸਾਹਿਬ ਮਿਲੇ ਨਹੀਂ। ਮਤਲਬ ਇੱਥੋਂ 8-10 ਜਣੇ ਜਾਂਦੇ ਹਾਂ ਤਾਂ ਉੱਥੇ ਕਿਸੇ ਵੀ ਜਿਹੜਾ ਉਹਨਾਂ ਦਾ ਸੈਕਟਰੀ ਹੁੰਦਾ ਉਹਨਾਂ ਨੂੰ ਕਹਿ ਦਿੱਤਾ ਜਾਂਦਾ, ਉਹ ਸਾਨੂੰ ਮਿਲਦਾ, ਫਾਈਲ ਲੈ ਕੇ ਰੱਖ ਲਈ ਜਾਂਦੀ ਹੈ। ਸਾਨੂੰ ਵੀ ਪਤਾ ਕਿ ਫਾਈਲ ਡਸਟਬਿਨ ਦੇ ਵਿੱਚ ਹੀ ਜਾਂਦੀ ਹੈ, ਕੂੜੇ ਦੇ ਢੇਰ ਦੇ ਵਿੱਚ ਹੀ ਜਾਂਦੀ ਹੈ।
ਇੱਕ ਪਾਸੇ ਉਪ ਰਾਸ਼ਟਰਪਤੀ ਕਹਿੰਦਾ ਕਿ ਨਵੀਂ ਕੌਮੀ ਸਿੱਖਿਆ ਨੀਤੀ ਹੈ ਜਿਹੜੀ ਬਹੁਤ ਕੁਝ ਨਿਰਮਾਣ ਕਰ ਦੂਗੀ, ਬਹੁਤ ਕੁਝ ਲੈ ਆਊਗੀ, ਔਰ ਇਸ ਦੀ ਆੜ ਹੇਠ, ਕੌਮੀ ਸਿੱਖਿਆ ਨੀਤੀ ਦੀ ਆੜ ਹੇਠ ਸਮੁੱਚੀ ਐਜੂਕੇਸ਼ਨ ਚੋਂ ਗੌਰਮੈਂਟ ਫੰਡਿੰਗ ਚੋਂ ਹੀ ਬਾਹਰ ਹੋਣਾ ਚਾਹੁੰਦੀ ਹੈ। ਗੌਰਮੈਂਟ ਇੱਕ ਕਿਸਮ ਨਾਲ ਐਜੂਕੇਸ਼ਨ ਦਾ ਮਜ਼ਾਕ ਬਣਾ ਕੇ ਦੁਕਾਨਾਂ ਬਣਾਉਣਾ ਚਾਹੁੰਦੀ ਹੈ।
ਤੁਸੀਂ ਕਹਿ ਰਹੇ ਹੋ ਸਰਕਾਰ, ਯੂਨੀਵਰਸਿਟੀ ਇਹ ਕਹਿ ਰਹੀ ਹੈ ਕਿ ਸਾਡੇ ਕੋਲੇ ਗ੍ਰਾਂਟ ਨਹੀਂ, ਸਰਕਾਰ ਵੱਲੋਂ ਗ੍ਰਾਂਟ ਘੱਟ ਆ ਰਹੀ ਹੈਗੀ। ਸਰਕਾਰ ਤਾਂ ਇਹ ਕਹਿੰਦੀ ਹੈ ਕਿ ਸਿੱਖਿਆ ਤੇ ਜ਼ੋਰ ਹੀ ਬਹੁਤ ਹੈ ਸਾਡਾ।
ਸਿੱਖਿਆ ਕ੍ਰਾਂਤੀ ਨੂੰ ਇਕੱਲਾ ਸਕੂਲਾਂ ਤੱਕ ਹੀ ਸੀਮਤ ਰੱਖਿਆ ਜਾ ਰਿਹਾ, ਹਾਇਰ ਐਜੂਕੇਸ਼ਨ ਤਾਂ ਬਿਲਕੁਲ ਹੀ ਇਗਨੋਰ ਕੀਤੀ ਜਾ ਰਹੀ ਹੈ। ਜੇ ਹਾਇਰ ਐਜੂਕੇਸ਼ਨ ਇਗਨੋਰ ਕਰਨ ਦਾ ਇੱਕ ਮੰਡਾ ਹੈ ਵੀ ਵਾਈਸ ਚਾਂਸਲਰ ਨੂੰ ਇਹ ਕਹਿਣਾ ਪੈ ਰਿਹਾ ਹੈਗਾ ਵੀ ਸਾਡੇ ਕੋਲੇ ਫੰਡ ਨਹੀਂ, it means ਇਹ ਸਿੱਖਿਆ ਕ੍ਰਾਂਤੀ ਹਾਇਰ ਐਜੂਕੇਸ਼ਨ ਤੇ ਪਹੁੰਚੀ ਨਹੀਂ। ਨਾ ਹਰਜੋਤ ਬੈਂਸ ਦੇ ਏਜੰਡੇ 'ਚ ਲੱਗ ਰਹੀ ਹੈ, ਨਾ ਭਗਵੰਤ ਮਾਨ ਸਾਹਿਬ ਦੇ ਏਜੰਡੇ 'ਚ ਲੱਗ ਰਹੀ ਹੈ।
ਨਹੀਂ, ਅਥਾਰਟੀ ਸਾਨੂੰ ਕਹਿ ਰਹੀ ਹੈ ਕਿ ਤੁਸੀਂ ਸਰਕਾਰ ਨੂੰ ਅਪਰੋਚ ਕਰਕੇ ਫੰਡ ਲਓ। ਜੇ ਅਸੀਂ ਫੰਡ ਲੈਣੇ ਹੈ ਤਾਂ ਫਿਰ ਅਥਾਰਟੀ ਇਹ ਕੁਰਸੀਆਂ ਖਾਲੀ ਕਰੇ। ਜਦੋਂ ਹੀ ਸਾਡੀ ਤਨਖਾਹ ਵਧੀ ਹੈ, ਪ੍ਰੋਟੈਸਟ ਕਰਕੇ ਹੀ ਵਧੀ ਹੈ। ਹੁਣ ਤਾਂ ਅਥਾਰਟੀ ਇਸ ਹੱਦ ਤੇ ਆ ਗਈ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਜਿਹੜਾ ਪ੍ਰੋਟੈਸਟ ਕਰਨਾ ਹੈ, ਇਹਦਾ ਵੀ ਵਿਰੋਧ ਕਰ ਰਹੇ ਹੈ। ਅਸੀਂ ਇਹ ਜ਼ਰੂਰ ਕਹਿੰਦੇ ਹਾਂ, ਅਸੀਂ ਅਥਾਰਟੀ ਨੂੰ ਕਹਿੰਦੇ ਹਾਂ, ਅਸੀਂ ਸਰਕਾਰ ਨੂੰ ਕਹਿੰਦੇ ਹਾਂ, ਅਸੀਂ ਮਰ ਜਾਂਗੇ ਇੱਥੋਂ, ਅਸੀਂ ਇੱਥੋਂ ਖਾਲੀ ਹੱਥ ਨਹੀਂ ਜਾਵਾਂਗੇ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਇਸ ਵਕਤ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੀਸੀ ਦਫ਼ਤਰ ਦੇ ਅੱਗੇ ਖੜੇ ਹਾਂ, ਜਿੱਥੇ ਇੱਕ ਧਰਨਾ ਚੱਲ ਰਿਹਾ। ਧਰਨੇ ਦੌਰਾਨ ਮਰਨ ਵਰਤ, ਧਰਨਾ ਹੁਣ ਮਰਨ ਵਰਤ ਦਾ ਰੂਪ ਵੀ ਧਾਰਨ ਕਰ ਚੁੱਕਿਆ, ਜਿਸ ਵਿੱਚ ਦੋ ਟੀਚਰ ਹੈ ਜਿਹੜੇ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ। ਕਿਉਂ ਰੱਖਿਆ, ਕੀ ਵਜ੍ਹਾ ਬਣੀ, ਮੰਗਾਂ ਕੀ ਹੈ, ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਕੀ ਵਜ੍ਹਾ ਜੀ, ਕਿਉਂ ਇੱਥੇ ਧਰਨਾ ਦਿੱਤਾ ਹੋਇਆ ਤੁਸੀਂ ਯੂਨੀਵਰਸਿਟੀ ਦੇ ਵਿੱਚ?
ਅਸੀਂ ਜੀ ਪੰਜਾਬੀ ਯੂਨੀਵਰਸਿਟੀ ਦੇ ਵੱਖ-ਵੱਖ campus, neighbourhood campus, constitute college ਜਿਹੜੇ ਪੇਂਡੂ ਖੇਤਰਾਂ 'ਚ ਖੁੱਲ੍ਹੇ ਨੇ, ਉੱਥੇ 'ਤੇ ਅਸੀਂ ਲਗਭਗ 15 ਸਾਲਾਂ ਤੋਂ ਕੰਟਰੈਕਟ 'ਤੇ ਕੰਮ ਕਰ ਰਹੇ ਹਾਂ। ਪਿਛਲੇ ਸਮੇਂ ਦੇ ਵਿੱਚ 2022 ਦੇ ਵਿੱਚ ਜਦੋਂ ਪੰਜਾਬ ਸਰਕਾਰ ਨੇ ਸੱਤਵੇਂ ਸਕੇਲ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਵਿਦਨ 15 ਦਿਨਾਂ ਦੇ ਅੰਦਰ ਅੰਦਰ ਪੰਜਾਬੀ ਯੂਨੀਵਰਸਿਟੀ ਨੇ ਉਹ ਸਿੰਡੀਕੇਟ 'ਚ ਪਾਸ ਕਰਕੇ ਉਹ ਲਾਗੂ ਕਰ ਦਿੱਤਾ ਸੀ। ਉਹਦੇ ਵਿੱਚ ਬਾਕੀ ਤਰ੍ਹਾਂ 'ਤੇ ਜਿਹੜਾ ਸੱਤਵੇਂ ਸਕੇਲ ਦਾ 2018 ਦੀਆਂ ਰੈਗੂਲੇਸ਼ਨਸ ਨੇ ਉਹ ਲਾਗੂ ਕਰ ਦਿੱਤੀਆਂ ਸੀਗੀਆਂ, ਪਰ ਸਾਡੇ ਕੰਟਰੈਕਟ ਧਿਰ 'ਤੇ ਉਹਨਾਂ ਨੇ ਇਹ ਲਾਗੂ ਨਹੀਂ ਕੀਤਾ, ਜਿਸ ਕਰਕੇ ਅਸੀਂ ਅੱਜ 64ਵੇਂ ਦਿਨ ਹੋ ਗਿਆ ਸਾਨੂੰ ਇੱਥੇ ਵਾਈਸ ਚਾਂਸਲਰ ਦਫ਼ਤਰ ਦੇ ਅੱਗੇ ਜਿਹੜਾ ਧਰਨਾ ਅਸੀਂ ਲਗਾਇਆ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਯੂਨੀਵਰਸਿਟੀ ਹੈ ਉਹ ਦੋ ਧਾਰੀ ਗੱਲਾਂ ਨਾ ਕਰੇ, ਜਾਂ ਤਾਂ UGC ਦਾ 2018 ਦਾ ਰੈਗੂਲੇਸ਼ਨ ਆ ਸਭ 'ਤੇ ਲਾਵੇ ਜਾਂ ਸਭ 'ਤੇ ਕਿਸੇ 'ਤੇ ਨਾ ਲਾਵੇ। ਅਸੀਂ ਉਹ 2018 ਦਾ ਅੱਧ ਅਧੂਰਾ ਜਿਹੜਾ ਰੈਗੂਲੇਸ਼ਨ ਯੂਨੀਵਰਸਿਟੀ ਨੇ ਲਗਾਇਆ ਗਿਆ, ਉਹਨੂੰ ਅਸੀਂ ਚਾਹੁੰਦੇ ਹਾਂ ਵੀ ਸਾਡੇ 'ਤੇ ਲਾ ਕੇ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਮੰਨੇ। ਉਹ ਰੈਗੂਲੇਸ਼ਨ ਆ ਤਾਂ ਸਾਡੇ ਕੋਲ ਪਿਆ ਵੀ ਹੈ ਤੇ ਉਹ ਵੀ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਉਹਦੇ ਵਿੱਚ ਸਪਸ਼ਟ ਤੌਰ 'ਤੇ UGC ਦਾ ਜਿਹੜਾ ਨਿਯਮ ਹੈਗਾ ਉਹਦੇ ਵਿੱਚ ਇਹ ਲਿਖਿਆ ਹੋਇਆ 13 ਪੁਆਇੰਟ ਹੈਗਾ। ਉਹ 13 ਪੁਆਇੰਟ ਸਿੱਧਾ ਲਿਖਿਆ ਹੋਇਆ ਵੀ ਜਿਹੜਾ ਟੀਚਰ ਹੈ ਅਪੁਆਇੰਟ ਹੋਊਗਾ ਉਹਦੀਆਂ ਕੁਆਲੀਫਿਕੇਸ਼ਨਸ ਸਾਰੀਆਂ ਸੇਮ ਹੋਣਗੀਆਂ, ਜਿਹੜਾ ਵੀ ਕੰਟਰੈਕਟ 'ਤੇ ਟੀਚਰ ਰੱਖਿਆ ਜਾਊਗਾ। ਰੈਦਰ ਉਹਦੇ ਵਿੱਚ ਇਹ ਵੀ ਲਿਖਿਆ ਹੋਇਆ ਹੈਗਾ ਵੀ ਜਿਹੜਾ ਕੰਟਰੈਕਟ ਟੀਚਰ ਰੱਖਿਆ ਜਾਊਗਾ, ਜਿਹੜਾ ਰੈਗੂਲਰ ਟੀਚਰ ਹੈ ਉਹਦੀ ਗ੍ਰੋਸ ਸੈਲਰੀ ਦੇਣੀ ਬਣਦੀ ਹੈ। ਇਹ ਉਹਦੇ ਨਿਯਮਾਂ ਦੇ ਵਿੱਚ ਵੀ ਸਪਸ਼ਟ ਤੌਰ 'ਤੇ ਲਿਖਿਆ ਹੋਇਆ। ਪਰ ਇਹ ਯੂਨੀਵਰਸਿਟੀ ਹੈ ਜਿਹੜੇ ਉਹਨਾਂ ਨਿਯਮਾਂ ਨੂੰ ਵੀ ਦਰਕਨਾਰ ਕਰ ਰਹੀ ਹੈ। ਦਰਕਨਾਰ ਕਰਕੇ ਇਹ ਯੂਨੀਵਰਸਿਟੀ ਕਹਿ ਰਹੀ ਹੈ ਵੀ ਸਾਡੇ 'ਤੇ ਬਹੁਤ ਜ਼ਿਆਦਾ ਪਊਗਾ, ਸਰਕਾਰ ਸਾਨੂੰ ਗ੍ਰਾਂਟ ਨਹੀਂ ਦੇ ਰਹੀ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਜੇ ਯੂਨੀਵਰਸਿਟੀ ਜਿਹੜੀ ਹੈ ਸਰਕਾਰ ਵੱਲੋਂ ਜੇ ਗ੍ਰਾਂਟ ਆ ਵੀ ਰਹੀ ਹੈ ਤਾਂ ਉਹ ਕਿੱਧਰ ਜਾ ਰਹੀ ਹੈ? ਨੰਬਰ 2 'ਤੇ ਜੇ ਕੀ ਸਾਡੀਆਂ ਸੈਲਰੀਆਂ ਵਧਾਉਣ ਦੇ ਬਾਰੇ ਹੀ ਮਤਲਬ ਯੂਨੀਵਰਸਿਟੀ ਨੂੰ ਘਾਟਾ ਦਿਖ ਰਿਹਾ ਹੈਗਾ, ਬਾਕੀ ਚੀਜ਼ਾਂ ਲਈ ਕੋਈ ਘਾਟਾ ਨਹੀਂ ਦਿਖ ਰਿਹਾ?
ਨਹੀਂ, ਤੁਸੀਂ ਕਹਿ ਰਹੇ ਹੋ ਸਰਕਾਰ, ਯੂਨੀਵਰਸਿਟੀ ਇਹ ਕਹਿ ਰਹੀ ਹੈ ਕਿ ਸਾਡੇ ਕੋਲੇ ਗ੍ਰਾਂਟ ਨਹੀਂ, ਸਰਕਾਰ ਵੱਲੋਂ ਗ੍ਰਾਂਟ ਘੱਟ ਆ ਰਹੀ ਹੈਗੀ। ਸਰਕਾਰ ਤਾਂ ਇਹ ਕਹਿੰਦੀ ਹੈ ਕਿ ਸਿੱਖਿਆ ਤੇ ਜ਼ੋਰ ਹੀ ਬਹੁਤ ਹੈ ਸਾਡਾ।
ਨਹੀਂ, ਸਾਡੇ ਇਹਦੇ ਵਿੱਚ ਬਹੁਤ ਹੀ ਸਪਸ਼ਟ ਤੌਰ 'ਤੇ ਇੱਕ ਗੱਲ ਹੈ, ਜਿਹੜੀ ਸਿੱਖਿਆ ਕ੍ਰਾਂਤੀ ਜਿਹੜੀ ਸਰਕਾਰ ਕਹਿ ਰਹੀ ਹੈ ਵੀ ਸਿੱਖਿਆ ਕ੍ਰਾਂਤੀ ਨੂੰ ਇਕੱਲਾ ਸਕੂਲਾਂ ਤੱਕ ਹੀ ਸੀਮਤ ਰੱਖਿਆ ਜਾ ਰਿਹਾ, ਹਾਇਰ ਐਜੂਕੇਸ਼ਨ ਤਾਂ ਬਿਲਕੁਲ ਹੀ ਇਗਨੋਰ ਕੀਤੀ ਜਾ ਰਹੀ ਹੈ। ਜੇ ਹਾਇਰ ਐਜੂਕੇਸ਼ਨ ਇਗਨੋਰ ਕਰਨ ਦਾ ਇੱਕ ਮੰਡਾ ਹੈ ਵੀ ਵਾਈਸ ਚਾਂਸਲਰ ਨੂੰ ਇਹ ਕਹਿਣਾ ਪੈ ਰਿਹਾ ਹੈਗਾ ਵੀ ਸਾਡੇ ਕੋਲੇ ਫੰਡ ਨਹੀਂ, it means ਇਹ ਸਿੱਖਿਆ ਕ੍ਰਾਂਤੀ ਹਾਇਰ ਐਜੂਕੇਸ਼ਨ 'ਤੇ ਪਹੁੰਚੀ ਨਹੀਂ, ਨਾ ਹਰਜੋਤ ਬੈਂਸ ਦੇ ਏਜੰਡੇ 'ਚ ਲੱਗ ਰਹੀ ਹੈ, ਨਾ ਭਗਵੰਤ ਮਾਨ ਸਾਹਿਬ ਦੇ ਏਜੰਡੇ 'ਚ ਲੱਗ ਰਹੀ ਹੈ।
ਮਤਲਬ ਤੁਸੀਂ ਇਹ ਏਜੰਡੇ ਦੀ ਗੱਲ ਕਰ ਰਹੇ ਹੋ, ਉਹ ਤਾਂ ਕਹਿੰਦੇ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਸਿੱਖਿਆ ਕ੍ਰਾਂਤੀ ਲਾਗੂ, ਪੰਜਾਬ ਤਾਂ ਮਤਲਬ ਖੁਸ਼ਹਾਲ ਹੋ ਚੁੱਕਿਆ ਸਿੱਖਿਆ ਵਾਲੇ ਪੱਖ ਤੋਂ, ਟੀਚਰ ਵੀ ਖੁਸ਼ ਨੇ, ਵਿਦਿਆਰਥੀ ਵੀ ਖੁਸ਼ ਨੇ।
ਪਰ ਇਹਦੇ ਵਿੱਚ ਇਹ ਸਪਸ਼ਟ ਤੌਰ 'ਤੇ ਅਸੀਂ ਕਹਿ ਰਹੇ ਹਾਂ ਵੀ ਜਿਹੜੀ ਆ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਨੇ ਉਹ ਸਕੂਲ ਪੱਧਰ 'ਤੇ ਹੀ ਹੈ, ਹਾਇਰ ਐਜੂਕੇਸ਼ਨ ਤਾਂ ਡੁੱਬੀ ਪਈ ਹੈ।
ਹਾਇਰ ਐਜੂਕੇਸ਼ਨ ਤੁਸੀਂ ਸਰਕਾਰੀ ਕਾਲਜਾਂ 'ਚ ਚਲੇ ਜਾਓ, ਤੁਸੀਂ ਉੱਥੇ ਕੀ ਹਾਲਾਤ ਬਣੇ ਹੋਏ ਨੇ ਉਹ ਵੀ ਦੇਖ ਸਕਦੇ ਹੋ, ਤੁਸੀਂ ਯੂਨੀਵਰਸਿਟੀਆਂ 'ਚ ਦੇਖ ਲਓ ਕੀ ਹਾਲਾਤ ਬਣੇ ਹੋਏ ਨੇ।
ਕਿਉਂ 64 ਦਿਨ ਤੋਂ ਬੈਠੇ ਆ, ਕੋਈ ਆਇਆ, ਕੋਈ ਮਤਲਬ ਕੋਈ ਗੱਲਬਾਤ ਸੁਣਨ ਕੋਈ ਸਰਕਾਰ? ਚਲੋ ਵੀਸੀ ਨੇ ਨਹੀਂ ਇਹ ਮੰਗ ਮੰਨੀ, ਕੋਈ ਸਰਕਾਰ ਵੱਲੋਂ ਆਇਆ?
ਸਰਕਾਰ ਵੱਲੋਂ ਅਸੀਂ ਆਪਣੇ ਤੌਰ ਤੇ ਵੀ ਐਫਰਟ ਕਰੇ ਸੀਗੇ ਇੱਕ ਵਾਰ।
ਹੂੰ
ਮਾਣਯੋਗ ਅਮਨ ਅਰੋੜਾ ਜੀ, ਉਹਨਾਂ ਕੋਲ ਅਸੀਂ ਪਹੁੰਚ ਕਰੀ ਹੈ। ਉਸ ਤੋਂ ਇਲਾਵਾ ਕੁਲਤਾਰ ਸੰਧਵਾਂ ਜੀ ਇੱਥੇ ਆਏ ਹੋਏ ਸੀ ਯੂਨੀਵਰਸਿਟੀ ਕੱਲ੍ਹ, ਉਹਨਾਂ ਨਾਲ ਵੀ ਗੱਲਬਾਤ ਰੱਖੀ ਹੈ। ਪਰੰਤੂ ਹੈਰਾਨੀ ਦੀ ਗੱਲ ਇਹ ਹੋ ਜਾਂਦੀ ਹੈ ਕਿ ਜਦੋਂ ਇੰਨਾ ਮਤਲਬ ਅਹੁਦਿਆਂ ਤੇ ਬੈਠੇ ਹੋਏ ਜਿਹੜੇ ਸਾਡੇ ਮੰਤਰੀ ਨੇਗੇ, ਜਦੋਂ ਉਹ ਇਸ ਮਸਲੇ ਨੂੰ ਹੱਲ ਨਹੀਂ ਕਰ ਸਕਦੇ ਤਾਂ ਫਿਰ ਹੋਰ ਕੌਣ ਕਰੇਗਾ?
ਹੂੰ ਹੂੰ
ਅਸੀਂ ਉਹਨਾਂ ਅੱਗੇ ਪੂਰਾ ਖੁੱਲ੍ਹ ਕੇ ਇਹ ਸਾਡਾ ਮਸਲਾ ਜਿਹੜਾ ਰੱਖਿਆ ਸੀ ਤੇ ਕਿਹਾ ਸੀਗਾ ਕਿ ਤੁਸੀਂ ਸਰਕਾਰ ਖੁਦ ਇੱਥੇ ਦਰਬਾਰ ਤੇ ਆਈ ਹੈ, ਵੀਸੀ ਸਾਹਿਬ ਦੇ ਸਾਹਮਣੇ ਬੈਠੇ ਸੀਗੇ ਉਹ।
ਹੂੰ
ਅਸੀਂ ਰੱਖਿਆ ਇਹ ਮਾਮਲਾ ਕਿ ਤੁਸੀਂ ਬੈਠੇ ਹੋ, ਤੁਸੀਂ ਇਹਨਾਂ ਨੂੰ ਹੁਕਮ ਕਰੋ। ਤੁਸੀਂ ਜੇ ਫੰਡ ਭੇਜ ਰਹੇ ਹੋ ਤਾਂ ਤੁਸੀਂ ਕਹਿ ਸਕਦੇ ਹੋ ਕਿ ਇਹਨਾਂ ਦਾ ਬਣਦਾ ਹੱਕ ਹੈ ਜਿਹੜਾ ਉਹ ਦਿੱਤਾ ਜਾਵੇ, ਤਾਂ ਇਹ ਕਿਉਂ ਨਹੀਂ ਦਿੱਤਾ ਜਾ ਰਿਹਾ?
ਹੂੰ
ਇਹ ਕੀ ਝੋਲ ਹੈਗਾ, ਇਹ ਕੀ ਚੱਲ ਰਿਹਾ ਹੈਗਾ, ਨਾਟਕ ਚੱਲ ਰਿਹਾ ਜਿਹੜਾ ਕਿ ਅਸੀਂ ਅਥਾਰਟੀ ਕੋਲ ਜਾਂਦੇ ਹਾਂ, ਉਹ ਕਹਿੰਦੇ ਸਰਕਾਰ ਕੋਲ ਜਾਵੇ।
ਹੂੰ
ਸਰਕਾਰ ਕੋਲ ਜਾਂਦੇ ਹਾਂ ਤਾਂ ਉਹ ਕਹਿੰਦੇ ਜੀ ਤੁਸੀਂ ਵਾਈਸ ਚਾਂਸਲਰ ਸਾਹਿਬ ਨੂੰ ਮਿਲੋ, ਉਹ ਤੁਹਾਡਾ ਹੱਲ ਕਰਨਗੇ।
ਹੂੰ ਹੂੰ
ਤਾਂ ਸਾਨੂੰ ਇਹ ਚੀਜ਼ ਸਪਸ਼ਟਤਾ ਕੀਤੀ ਜਾਵੇ ਨਾ।
ਸਪਸ਼ਟ ਕੀਤੀ।
ਹਾਂ।
ਮਤਲਬ ਜਿਵੇਂ ਇਹ ਕਹਿ ਰਹੇ ਜੀ ਕਿ ਕੱਲ੍ਹ ਸਪੀਕਰ ਸਾਹਿਬ ਆਏ ਸੀ, ਸਪੀਕਰ ਸਾਹਿਬ ਆਏ ਸੀ ਕੱਲ੍ਹ, ਸਰਕਾਰ ਤੱਕ ਵੀ ਪਹੁੰਚ ਕੀਤੀ, ਅਮਨ ਅਰੋੜਾ ਤੱਕ ਵੀ ਪਹੁੰਚ ਕੀਤੀ, ਫਿਰ ਸਰਕਾਰ ਨੂੰ ਇਹ ਚੀਜ਼ਾਂ ਤੁਹਾਡੀਆਂ ਦੇਖ ਕੇ ਵੀ ਅਣਡਿੱਠ ਕਿਉਂ ਕਰ ਦਿੰਦੀ ਹੈ ਸਰਕਾਰ?
ਸਰ, ਇਹੀ ਤਾਂ ਸਮਝ ਨਹੀਂ ਆ ਰਿਹਾ। ਸਾਰੇ ਉਹ ਕਹਿ ਰਹੇ ਆ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ, ਜਾਇਜ਼ ਨੇ।
ਹੂੰ
ਅਥਾਰਟੀ ਕਹਿ ਰਹੀ ਹੈ ਕਿ ਸਰਕਾਰ ਪੂਰੀਆਂ ਕਰੂਗੀ, ਸਰਕਾਰ ਕਹਿ ਰਹੀ ਹੈ ਕਿ ਅਥਾਰਟੀ ਪੂਰੀ ਕਰੂਗੀ, ਤੇ ਸਾਨੂੰ ਵਿੱਚ ਵਿਚਕਾਰ ਮਤਲਬ ਲਮਕਾਇਆ ਹੋਇਆ ਜੀ ਇਹਨਾਂ ਨੇ।
ਹੂੰ ਲਮਕਾਇਆ ਹੋਇਆ, ਮਤਲਬ ਅੱਜ 64ਵਾਂ ਦਿਨ ਹੋ ਚੁੱਕਿਆ ਹੈ, ਮਤਲਬ ਕਿਸੇ ਤਰੀਕੇ ਦੀ ਸੁਣਵਾਈ ਨਹੀਂ ਹੋਈ ਹਲੇ ਤੱਕ।
ਸਰ, ਕਿਸੇ ਤਰੀਕੇ ਦੀ ਸੁਣਵਾਈ ਨਾ ਹੋਣ ਕਰਕੇ ਤਾਂ ਸਾਡੇ ਜਿਹੜੇ ਅਧਿਆਪਕ ਸਾਥੀ ਨੇ ਉਹ ਮਰਨ ਵਰਤ 'ਤੇ ਬੈਠੇ ਆ, ਕੋਈ ਸੁਣਵਾਈ ਨਹੀਂ ਹੋ ਰਹੀ ਜੀ ਸਾਡੀ।
ਮਤਲਬ ਇਹ ਮਰਨ ਵਰਤ ਤੱਕ ਦਾ ਐਡਾ ਵੱਡਾ ਐਕਸ਼ਨ, ਮਤਲਬ ਇਹ ਆਖਰੀ ਹੁੰਦਾ ਹੈ, ਹਥਿਆਰ ਹੁੰਦਾ ਹੈ ਕਿਸੇ ਵੀ ਪ੍ਰੋਟੈਸਟ ਦੇ ਵਿੱਚ ਕਿ ਮਰਨ ਵਰਤ ਤੇ ਉਤਰ ਜਾਣਾ। ਤੁਹਾਨੂੰ ਕਿਉਂ ਲੱਗਿਆ ਵੀ ਹੁਣ ਇਹ ਤੋਂ ਬਿਨਾਂ ਕੋਈ ਹੱਲ ਨਹੀਂ ਰਿਹਾ?
ਸਰ, ਸਾਡੇ ਬਹੁਤ ਸਾਰੇ ਸਾਥੀ ਰਿਟਾਇਰ ਵੀ ਹੋ ਚੁੱਕੇ ਹੈ। ਅਸੀਂ ਕੰਟਰੈਕਟ 'ਤੇ ਸੇਵਾ ਨਿਭਾਉਂਦੇ ਨਿਭਾਉਂਦੇ, ਅਸੀਂ ਆਮ ਘਰਾਂ ਦੇ ਬੱਚੇ ਹਾਂ, ਆਪਣੇ ਦਮ 'ਤੇ ਸਿਲੈਕਟ ਹੋਏ ਹਾਂ। ਅਸੀਂ ਵਿਗਿਆਪਨ ਰਾਹੀਂ ਸਾਡੀਆਂ ਪੋਸਟਾਂ ਭਰੀਆਂ ਗਈਆਂ ਸੀ, ਉਹ ਤੋਂ ਬਾਅਦ ਅਸੀਂ ਕੰਪੀਟ ਕਰਕੇ ਆਏ ਹਾਂ, ਸਾਡੀ ਪੁਲਿਸ ਵੈਰੀਫਿਕੇਸ਼ਨ ਹੋਈ ਹੈ, ਸਾਡਾ ਮੈਡੀਕਲ ਹੋਇਆ, ਸਭ ਕੁਛ ਹੋਣ ਦੇ ਬਾਵਜੂਦ ਵੀ ਅਥਾਰਟੀ ਸਾਡੀ ਸੁਣ ਨਹੀਂ ਰਹੀ। ਸਾਨੂੰ ਫਿਕਸ 'ਤੇ ਰੱਖਿਆ ਗਿਆ ਸੀ। ਜਦੋਂ ਹੀ ਸਾਡੀ ਤਨਖਾਹ ਵਧੀ ਹੈ, ਪ੍ਰੋਟੈਸਟ ਕਰਕੇ ਹੀ ਵਧੀ ਹੈ।
ਹੂੰ
ਹੁਣ ਤਾਂ ਅਥਾਰਟੀ ਇਸ ਹੱਦ 'ਤੇ ਆ ਗਈ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਜਿਹੜਾ ਪ੍ਰੋਟੈਸਟ ਕਰਨਾ ਹੈ, ਇਹ ਵੀ ਇਹਦਾ ਵੀ ਵਿਰੋਧ ਕਰ ਰਹੇ ਹੈ।
ਹੂੰ
ਸਾਡੇ 'ਤੇ ਪ੍ਰਸ਼ਾਸਨ ਬੁਲਾਇਆ ਜਾ ਰਿਹਾ, ਪਰ ਅਸੀਂ ਡਰਾਂਗੇ ਨਹੀਂ, ਅਸੀਂ ਡਟ ਕੇ ਬੈਠੇ ਰਵਾਂਗੇ। ਸਾਡਾ ਧਰਨਾ ਮਤਲਬ 64ਵੇਂ ਦਿਨ ਪਹੁੰਚ ਚੁੱਕਿਆ ਹੈ, ਪਰ ਅਥਾਰਟੀ ਦੀ ਨਾਕਾਮੀ ਵੇਖੋ ਕਿ ਸਾਨੂੰ ਵਾਰੀ-ਵਾਰੀ ਬੁਲਾ ਰਹੇ ਹੈ ਅਤੇ ਵਾਰੀ-ਵਾਰੀ ਅੰਦਰ ਬੁਲਾ ਕੇ ਉਹਨਾਂ ਕੋਲੋਂ ਇੱਕੋ ਹੀ ਰਿਪਲਾਈ ਹੈ ਕਿ ਸਾਡੇ ਹੱਥ ਖੜ੍ਹੇ ਹੈ।
ਹੂੰ ਹੂੰ
ਅਸੀਂ ਸਰਕਾਰ ਤੱਕ ਅਪਰੋਚ ਕਰਦੇ ਹਾਂ, ਸਾਨੂੰ ਤਾਂ ਸਰਕਾਰ ਦੇ ਨੁਮਾਇੰਦੇ ਅਤੇ ਜਿਹੜੇ MLA ਹੈ, ਮੰਤਰੀ ਹੈ, ਜਿਨ੍ਹਾਂ ਤੱਕ ਵੀ ਅਪਰੋਚ ਕਰਦੇ ਹਾਂ, ਉਹ ਵੀ ਪਤਾ ਨਹੀਂ ਕੀ ਗੱਲ ਹੈ ਕਿ ਉਹ ਹੱਥ ਝਾੜਦੇ ਹੀ ਮਤਲਬ ਨਜ਼ਰ ਆਉਂਦੇ ਹੈ ਕਿ ਉਹਨਾਂ ਅਸੀਂ ਕੁਛ ਨਹੀਂ ਕਰ ਸਕਦੇ। ਤਾਂ ਮਜਬੂਰ ਹੋ ਕੇ ਸਾਨੂੰ ਇਹ ਫੈਸਲਾ ਲੈਣਾ ਪਿਆ। ਸਾਡੇ ਵੀ ਛੋਟੇ ਛੋਟੇ ਬੱਚੇ ਹੈ, ਘਰੇ ਕੋਈ ਸਾਂਭਣ ਵਾਲਾ ਨਹੀਂ ਹੈਗਾ, ਉਹਨਾਂ ਨੂੰ ਛੱਡ ਕੇ ਅਸੀਂ ਇੱਥੇ ਮਰਨ ਵਰਤ 'ਤੇ ਬੈਠਣਾ ਸਾਡੀ ਮਜਬੂਰੀ ਹੈ। ਤਾਂ ਮਜਬੂਰ ਹੋ ਕੇ ਅਸੀਂ ਬੈਠੇ ਹਾਂ, ਪਰ ਅਸੀਂ ਇਹ ਜ਼ਰੂਰ ਕਹਿੰਦੇ ਹਾਂ, ਅਸੀਂ ਅਥਾਰਟੀ ਨੂੰ ਕਹਿੰਦੇ ਹਾਂ, ਅਸੀਂ ਸਰਕਾਰ ਨੂੰ ਕਹਿੰਦੇ ਹਾਂ, ਅਸੀਂ ਮਰ ਜਾਂਗੇ ਇੱਥੋਂ, ਅਸੀਂ ਇੱਥੋਂ ਖਾਲੀ ਹੱਥ ਨਹੀਂ ਜਾਵਾਂਗੇ, ਅਸੀਂ ਉਹਨਾਂ ਦੇ ਬੱਚੇ ਹਾਂ। ਕੱਲ੍ਹ ਕੁਲਤਾਰ ਸੰਧਵਾਂ ਸਰ ਸਾਨੂੰ ਕਹਿ ਕੇ ਗਏ ਹੈ ਕਿ ਤੁਸੀਂ ਚੜ੍ਹਦੀ ਕਲਾ 'ਚ ਰਹੋ। ਸਾਨੂੰ ਪਤਾ ਅਸੀਂ ਉਸ ਕੌਮ ਦੇ ਬੱਚੇ ਹਾਂ, ਅਸੀਂ ਉਹਨਾਂ ਦੇ ਭੈਣ ਭਰਾ, ਉਹਨਾਂ ਦੇ ਅਸੀਂ ਧੀਆਂ ਪੁੱਤਾਂ ਜਿਹੜੇ ਦਿੱਲੀ ਦੀਆਂ ਹਿੱਕਾਂ 'ਤੇ ਚੜ੍ਹ ਕੇ ਬੈਠ ਗਏ ਸੀ। ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ, ਅਸੀਂ ਡਟੇ ਰਵਾਂਗੇ ਜਿੱਥੋਂ ਤੱਕ ਸਾਡਾ।
ਨਹੀਂ, ਤੁਸੀਂ ਕਹਿੰਦੇ ਹੋ ਕਿ ਤੁਸੀਂ ਆਮ ਘਰਾਂ ਦੇ ਹੋ, ਸਰਕਾਰ ਵੀ ਤਾਂ ਹੁਣ ਆਮ ਘਰਾਂ ਦੇ ਕਾਕਿਆਂ ਦੀ ਹੈ ਜੀ।
ਸਰ, ਸ਼ਾਇਦ ਆਮ ਆਦਮੀ ਦੀ ਡੈਫੀਨੇਸ਼ਨ ਵੀ ਦੋਗਲੀ ਹੋ ਗਈ ਹੈ। ਠੀਕ ਹੈ, ਆਮ ਘਰਾਂ ਦੀ ਸਰਕਾਰ ਆਮ ਘਰਾਂ ਦੇ ਬੱਚਿਆਂ ਦੀ ਕਿਉਂ ਨਹੀਂ ਸੁਣ ਰਹੀ? ਅਸੀਂ CM ਸਾਹਿਬ ਨੂੰ ਮਿਲਣ ਲਈ ਕਈ ਵਾਰੀ ਅਪਰੋਚ ਕਰ ਚੁੱਕੇ ਹਾਂ, ਕਈ ਵਾਰੀ ਟਾਈਮ ਲੈ ਚੁੱਕੇ ਹਾਂ, 2-3 ਵਾਰੀ ਜਾਂਦੇ ਵੀ ਹਾਂ, ਪਰ ਬਾਹਰੋਂ ਖੜ੍ਹ ਕੇ ਮੁੜ ਆਉਂਦੇ ਹਾਂ ਅਸੀਂ। ਤਾਂ ਆਮ ਆਦਮੀ ਦੀ ਸਰਕਾਰ ਦੇ ਟਾਈਮ ਤਾਂ ਅਸੀਂ ਇਹ ਐਕਸਪੈਕਟ ਨਹੀਂ ਕਰ ਸਕਦੇ ਸੀ ਕਿ ਆਮ ਘਰਾਂ ਦੇ ਬੱਚਿਆਂ ਦੀ ਸੁਣੀ ਨਾ ਜਾਵੇ। ਜੇ ਸਾਡੀ ਸੁਣੀ ਨਹੀਂ ਗਈ ਤਾਂ ਆਹ ਹਾਲਤ ਹੋਏ ਸਾਡੇ ਕਿ ਸਾਨੂੰ ਇੱਥੇ ਮਰਨ ਵਰਤ 'ਤੇ ਬੈਠਣਾ ਪੈ ਰਿਹਾ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ। ਨਾਲ ਬੱਚੇ ਬੈਠੇ ਆ ਸਾਡੇ, ਰੁਲ ਰਹੇ ਨੇ, ਜਿਨ੍ਹਾਂ ਦੀਆਂ ਛੁੱਟੀਆਂ ਨੇ, ਖਵਾਉਣ ਪਿਆਉਣ ਦਾ ਖਿਆਲ ਨਹੀਂ ਸਾਨੂੰ ਇਹਨਾਂ ਦਾ ਸਾਡਾ। ਤਾਂ ਅਸੀਂ ਮਰ ਕੇ ਇੱਥੇ ਬੈਠੇ ਹਾਂ, ਪਰ ਹੁਣ ਜਦੋਂ ਅਸੀਂ ਇਹ ਸਟੈਂਡ ਲੈ ਹੀ ਲਿਆ, ਹੁਣ ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ। ਅਸੀਂ ਜਾਂ ਮਰ ਕੇ ਜਾਵਾਂਗੇ, ਸਾਡੀਆਂ ਇੱਥੋਂ ਅਰਥੀਆਂ ਉੱਠਣਗੀਆਂ, ਤੇ ਜਾਂ ਅਸੀਂ ਆਪਣੇ ਹੱਕ ਲੈ ਕੇ ਜਾਵਾਂਗੇ।
ਫਿਰ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਮੁੱਖ ਮੰਤਰੀ ਸਾਹਿਬ ਮਿਲੇ ਨਹੀਂ। ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਆ ਕਿ ਮੇਰੇ ਦਰਵਾਜ਼ੇ 24 ਘੰਟੇ ਖੁੱਲ੍ਹੇ, ਜਿਹੜਾ ਮਰਜ਼ੀ ਆਵੇ। ਫਰਕ ਹੀ ਹੁਣ ਤਾਂ ਇਹ ਹੈ।
ਸਰ, ਅਸੀਂ ਤਾਂ ਜਦੋਂ ਤੋਂ ਸਰਕਾਰ ਆਈ ਹੈ ਉਦੋਂ ਤੋਂ ਹੀ ਅਪਰੋਚ ਕਰ ਰਹੇ ਹਾਂ, ਸਾਨੂੰ ਤਾਂ ਮੁੱਖ ਮੰਤਰੀ ਸਾਹਿਬ ਮਿਲੇ ਨਹੀਂ। ਅਸੀਂ ਤਾਂ ਈਵਨ 2-3 ਵਾਰੀ ਉਹਨਾਂ ਦੀ ਰਿਹਾਇਸ਼ 'ਤੇ ਚੰਡੀਗੜ੍ਹ ਵੀ ਜਾ ਚੁੱਕੇ ਹਾਂ, ਉਹਨਾਂ ਦੇ ਪਿੰਡ ਵੀ ਜਾ ਚੁੱਕੇ ਹਾਂ, ਪਰ ਜਦੋਂ ਹੀ ਅਸੀਂ ਆਪਣਾ ਕੇਸ ਲੈ ਕੇ ਜਾਂਦੇ ਹਾਂ, ਅਸੀਂ ਆਪ ਮਤਲਬ ਇੱਥੋਂ 8-10 ਜਣੇ ਜਾਂਦੇ ਹਾਂ, ਤਾਂ ਉੱਥੇ ਕਿਸੇ ਵੀ ਜਿਹੜਾ ਉਹਨਾਂ ਦਾ ਸੈਕਟਰੀ ਹੁੰਦਾ ਉਹਨਾਂ ਨੂੰ ਕਹਿ ਦਿੱਤਾ ਜਾਂਦਾ, ਉਹ ਸਾਨੂੰ ਮਿਲਦਾ, ਫਾਈਲ ਲੈ ਕੇ ਰੱਖ ਲਈ ਜਾਂਦੀ ਹੈ। ਸਾਨੂੰ ਵੀ ਪਤਾ ਕਿ ਫਾਈਲ ਡਸਟਬਿਨ ਦੇ ਵਿੱਚ ਹੀ ਜਾਂਦੀ ਹੈ, ਕੂੜੇ ਦੇ ਢੇਰ ਦੇ ਵਿੱਚ ਹੀ ਜਾਂਦੀ ਹੈ। ਤਾਂ ਸਰ, ਸਪਸ਼ਟ ਹੈ ਕਿ ਜੇ ਅਸੀਂ ਇੱਥੇ ਮਰਨ ਵਰਤ 'ਤੇ ਐਡਾ ਵੱਡਾ ਸਟੈਂਡ ਲੈ ਕੇ ਬੈਠੇ ਹਾਂ ਤਾਂ ਕਿਸ ਆਮ ਆਦਮੀ ਦੀ ਗੱਲ ਕਰਦੇ ਹੋ ਤੁਸੀਂ, ਜਿਹਨੂੰ ਸੁਣਿਆ ਹੀ ਨਹੀਂ ਜਾ ਰੱਖਿਆ, ਜਿਹਨੂੰ ਤੁਹਾਨੂੰ ਮਤਲਬ CM ਸਾਹਿਬ ਦੀ ਸਰਦਲ 'ਤੇ ਪੈਰ ਰੱਖਣ ਲਈ ਪਹਿਲਾਂ ਸਾਨੂੰ ਵੱਡੀ ਅਪਰੋਚ ਚਾਹੀਦੀ ਹੈ, ਫਿਰ ਅਸੀਂ ਉੱਥੇ ਪਹੁੰਚਦੇ ਹਾਂ ਆਪਦੇ ਬੱਚਿਆਂ ਦਾ ਕੋਈ ਬੰਦੋਬਸਤ ਕਰਕੇ, ਉੱਥੇ ਵੀ ਅਸੀਂ ਖਾਲੀ ਹੱਥ ਝਾੜ ਕੇ ਵਾਪਸ ਆਉਣੇ ਹਾਂ। ਤਾਂ ਦੂਜੀ ਗੱਲ, ਸਰਕਾਰ ਤਾਂ ਸਰਕਾਰ ਦੀ ਅਲੱਗ ਗੱਲ ਹੈ, ਸਾਡੀ ਅਥਾਰਟੀ ਨਹੀਂ ਸੁਣ ਰਹੀ। ਸਾਡੀ ਅਥਾਰਟੀ ਆਪ ਮੋਟੀਆਂ ਤਨਖਾਹਾਂ ਲੈ ਕੇ, ਅਸੀਂ ਬਣਦਾ ਹੱਕ ਮੰਗ ਰਹੇ ਹਾਂ, ਅਸੀਂ ਕੁਛ ਨਜਾਇਜ਼ ਨਹੀਂ ਮੰਗ ਰਹੇ ਉਹਨਾਂ ਤੋਂ, ਤਾਂ ਉਹ ਹੱਕ ਮਤਲਬ ਦੇਣ ਲਈ ਵੀ ਹੱਥ ਝਾੜ ਰਹੀ ਹੈ। ਪਤਾ ਨਹੀਂ ਅਥਾਰਟੀ ਸਾਨੂੰ ਕਹਿ ਰਹੀ ਹੈ ਕਿ ਤੁਸੀਂ ਸਰਕਾਰ ਨੂੰ ਅਪਰੋਚ ਕਰਕੇ ਫੰਡ ਲਓ। ਜੇ ਅਸੀਂ ਫੰਡ ਲੈਣੇ ਹੈ ਤਾਂ ਫਿਰ ਅਥਾਰਟੀ ਇਹ ਕੁਰਸੀਆਂ ਖਾਲੀ ਕਰੇ। ਇਹਨਾਂ ਨੂੰ ਕਿਸ ਚੀਜ਼ ਲਈ ਅਪੁਆਇੰਟ ਕੀਤਾ ਹੋਇਆ? ਯੂਨੀਵਰਸਿਟੀ ਦਿਨੋਂ ਦਿਨ ਨਿਘਾਰ ਵੱਲ ਜਾ ਰਹੀ ਹੈ, ਤੁਹਾਨੂੰ ਵੀ ਪਤਾ ਹੈ। ਅਸੀਂ ਮਤਲਬ ਪੰਜਾਬੀ ਯੂਨੀਵਰਸਿਟੀ ਕੈਂਪਸ ਤੋਂ, ਨੇਬਰਹੁੱਡ ਕੈਂਪਸਸ ਤੋਂ, ਕੌਂਸਟੀਟਿਊਟ ਕਾਲਜਾਂ ਤੋਂ, ਮਤਲਬ ਉੱਥੇ ਬਹੁਤ ਲੰਮੇ ਸਮੇਂ ਤੋਂ ਗਰੀਬ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਸਾਡੀ ਫੀਡਬੈਕ ਲੈ ਕੇ ਦੇਖ ਲੈਣ, ਠੀਕ ਹੈ, ਸਾਡੇ ਕੰਮ ਪ੍ਰਤੀ ਸਮਰਪਣ ਪੁੱਛ ਲੈਣ, ਸਾਡੇ ਹੈੱਡਾਂ ਨੂੰ ਪੁੱਛ ਲੈਣ। ਤਾਂ ਪਰ ਜਿਸ ਤਰੀਕੇ ਦਾ ਸਾਡੇ ਨਾਲ ਦੁਰਵਿਵਹਾਰ ਕੀਤਾ ਜਾ ਰਿਹਾ ਤਾਂ ਉਹ ਤੋਂ ਅੱਕੇ ਹੋਏ ਹਾਂ ਅਸੀਂ।
ਸਰ, ਇੱਕ ਗੱਲ ਮੈਂ ਕਹਿਣਾ ਚਾਹੁੰਦੀ ਹਾਂ, ਮੈਂ ਯੂਨੀਵਰਸਿਟੀ ਤੋਂ ਸਭ ਤੋਂ ਵੱਧ ਪੜ੍ਹੀ ਲਿਖੀ ਜਿਹੜੀ ਅਧਿਆਪਕ ਹਾਂ, ਇਹ ਮੇਰੀ ਬੇਟੀ ਆ, ਤੇ ਮੈਨੂੰ ਇਹ ਲੱਗਦਾ ਵੀ ਸਾਨੂੰ ਇਹਨਾਂ ਨੇ ਰੈਗੂਲਰ ਤਾਂ ਕੀ ਕਰਨਾ, ਸੱਤਵਾਂ ਸਕੇਲ ਦੇਣ ਲਈ ਵੀ ਇਹਨਾਂ ਲਈ ਬਹੁਤ ਸਾਨੂੰ ਮਰਨਾ ਪੈ ਰਿਹਾ।
ਹਾਂਜੀ,
ਅਸੀਂ ਹੁਣ ਘਰ ਕਿੱਥੇ ਜਾਵਾਂਗੇ? ਅਸੀਂ ਮਰਾਂਗੇ ਜੀ। ਜੇ ਸਾਡੀ ਇਹਨਾਂ ਨੇ ਮੰਗ ਨਾ ਮੰਨੀ ਤਾਂ ਸਾਡੇ ਕੋਲ ਹੋਰ ਚਾਰਾ ਨਹੀਂ ਹੈਗਾ ਮਰਨ ਤੋਂ ਸਿਵਾ, ਕਿਉਂਕਿ ਸਰਕਾਰਾਂ ਕਹਿੰਦੀਆਂ ਨੇ ਅਸੀਂ ਸਿੱਖਿਆ ਨੂੰ ਪ੍ਰਫੁੱਲਤ ਕਰ ਰਹੇ ਹਾਂ। ਕਿੱਥੇ ਕਰ ਰਹੇ ਨੇ? ਅਸੀਂ ਤਾਂ ਸੜਕਾਂ ਤੇ ਟਾਟਾਂ ਤੇ ਰੁਲ ਰਹੇ ਹਾਂ। ਮੈਨੂੰ ਨਹੀਂ ਲੱਗਦਾ ਹੈਗਾ ਵੀ ਅੱਗੇ ਕੋਈ ਸਾਡੇ ਲਈ ਚਾਨਣ ਹੈਗਾ ਹਨੇਰੇ ਤੋਂ ਬਿਨਾਂ।
ਤੁਸੀਂ ਇਹ ਗੱਲ ਕਹਿ ਰਹੇ ਹੋ, ਪਰ ਪੰਜਾਬ ਦੇ ਵਿੱਚ ਸਰਕਾਰ ਤਾਂ ਇੱਕ ਮਾਸਟਰ ਦੇ ਮੁੰਡੇ ਦੀ, ਇੱਕ ਟੀਚਰ ਦੇ ਮੁੰਡੇ ਦੀ ਆ, ਉਹਨੂੰ ਟੀਚਰਾਂ ਦਾ ਨਹੀਂ ਪਤਾ ਲੱਗ ਰਿਹਾ।
ਸਰ, ਉਚੇਰੀ ਸਿੱਖਿਆ ਵੱਲ ਕੋਈ ਧਿਆਨ ਨਹੀਂ ਸਰਕਾਰਾਂ ਦਾ, ਇਹ ਸਕੂਲ ਪੱਧਰ ਤੱਕ ਹੀ ਨੇ।
ਸਕੂਲ ਬਦਲ ਫਿਰ ਤੁਹਾਨੂੰ ਹੁਣ ਤੁਹਾਡੀ ਉਮਰ ਹੈ ਜਿਹੜੀ, ਇਸ ਦੇ ਵਿੱਚ ਤੁਹਾਨੂੰ ਐਡਾ ਵੱਡਾ ਫੈਸਲਾ,
ਹਾਂਜੀ ਹਾਂਜੀ। ਸਰ ਦੇਖੋ, ਉਮਰ ਦਾ ਪੜਾਅ ਤਾਂ ਬਾੜਾ ਲੰਘ ਚੁੱਕਿਆ ਜੀ, ਹੁਣ ਰਿਟਾਇਰਮੈਂਟ ਦੇ ਨੇੜੇ ਆ, ਸਾਡੇ ਕੋਲ ਹੋਰ ਆਪਸ਼ਨ ਹੀ ਨਹੀਂ ਹੈਗੀ। ਸਾਨੂੰ ਇਹ ਆ ਵੀ ਸਾਡਾ ਸੱਤਵਾਂ ਸਕੇਲ ਲਾਗੂ ਕਰ ਦੇਣ, ਅਸੀਂ ਓਨੇ ਕੁ ਨਾਲ ਆਪਣਾ ਘਰ ਦਾ ਗੁਜ਼ਾਰਾ ਕਰ ਸਕੀਏ। 3600 ਸਾਨੂੰ ਬਿਮਾਰੀਆਂ ਲੱਗੀਆਂ ਹੋਈਆਂ ਨੇ। ਹੁਣ ਜਿਹੜਾ ਰੈਗੂਲਰ ਵਾਲਾ ਜਿਹੜਾ ਸਾਡੇ ਕੋਲ ਨਹੀਂ ਹੈਗਾ, ਅਸੀਂ ਉਹ ਵੀ ਨਹੀਂ ਮੰਗਦੇ ਹੈਗੇ, ਬਸ ਇੱਕੋ ਹੀ ਭੀਖ ਮੰਗਦੇ ਆ ਵੀ ਸਾਡਾ ਸੱਤਵਾਂ ਸਕੇਲ ਜਿਹੜਾ ਸਾਨੂੰ ਦਿੱਤਾ ਜਾਵੇ।
ਜੇਕਰ ਨਾ ਮੰਨੀ ਮੰਗ, ਤੁਸੀਂ ਮਰਨ ਵਰਤੇ ਹੋ?
ਹਾਂਜੀ ਸਰ, ਮਰ ਜਾਂਗੇ ਫਿਰ, ਹੋਰ ਕੋਈ ਚਾਰਾ ਹੀ ਨਹੀਂ। ਬੈਠੇ ਆ ਜੀ, ਆ 2 ਦਿਨ ਹੋ ਗਏ, ਅਥਾਰਟੀ ਸਾਡੇ ਕੋਲ ਪੁੱਛ ਕੇ ਜਾਂਦੀ ਆ ਤੁਸੀਂ ਕੁਝ ਖਾਧਾ? ਮਜ਼ਾਕ ਦੇ ਪਾਤਰ ਬਣ ਗਏ ਆ ਜੀ ਅਸੀਂ।
ਠੀਕ, ਤਾਂ ਗੱਲਬਾਤ ਕਰਦੇ ਹਾਂ, ਇੱਥੇ ਕਿਸਾਨ ਯੂਨੀਅਨ ਦੇ ਆਗੂ ਵੀ ਪਹੁੰਚੇ ਆ। ਕੀ ਮੰਨਦੇ ਹੋ ਜੀ, ਮਤਲਬ ਪੰਜਾਬ ਸਰਕਾਰ ਜਿਹੜੀ ਲਗਾਤਾਰ ਸਿੱਖਿਆ ਕ੍ਰਾਂਤੀ, ਸਿੱਖਿਆ ਦੀਆਂ ਗੱਲਾਂ ਕਰਦੀ ਹੈ, ਉਹਦੇ ਰਾਜ ਦੇ ਵਿੱਚ ਆਪਣੇ ਹੱਕ ਲੈਣ ਲਈ ਮਰਨ ਵਰਤ ਤੱਕ ਵਰਗਾ ਐਕਸ਼ਨ ਲੈਣਾ ਪੈਂਦਾ?
ਦੇਖੋ, ਤਰਾਸਦੀ ਹੈ ਪੰਜਾਬ ਦੀ, ਕੁੱਲ ਮਿਲਾ ਕੇ ਦੇਸ਼ ਦੀ ਤਰਾਸਦੀ ਹੈ ਕਿ ਸਿੱਖਿਆ ਦੇ ਖੇਤਰ 'ਚ ਯੂਨੀਅਨ ਬਜਟ ਹੈ ਜਿਹੜਾ ਲਗਾਤਾਰ ਘਟਾਇਆ ਜਾ ਰਿਹਾ। ਇੱਕ ਪਾਸੇ ਉਪ ਰਾਸ਼ਟਰਪਤੀ ਕਹਿੰਦਾ ਕਿ ਨਵੀਂ ਕੌਮੀ ਸਿੱਖਿਆ ਨੀਤੀ ਹੈ ਜਿਹੜੀ ਬਹੁਤ ਕੁਝ ਨਿਰਮਾਣ ਕਰ ਦੂਗੀ, ਬਹੁਤ ਕੁਝ ਲੈ ਆਊਗੀ, ਔਰ ਇਸ ਦੀ ਆੜ ਹੇਠ, ਕੌਮੀ ਸਿੱਖਿਆ ਨੀਤੀ ਦੀ ਆੜ ਹੇਠ ਸਮੁੱਚੀ ਐਜੂਕੇਸ਼ਨ 'ਚੋਂ ਗੌਰਮੈਂਟ ਫੰਡਿੰਗ 'ਚੋਂ ਹੀ ਬਾਹਰ ਹੋਣਾ ਚਾਹੁੰਦੀ ਹੈ। ਗੌਰਮੈਂਟ ਇੱਕ ਕਿਸਮ ਨਾਲ ਐਜੂਕੇਸ਼ਨ ਦਾ ਮਜ਼ਾਕ ਬਣਾ ਕੇ ਦੁਕਾਨਾਂ ਬਣਾਉਣਾ ਚਾਹੁੰਦੀ ਹੈ ਔਰ ਇੱਕ ਕਿਸਮ ਨਾਲ ਆਟੋਨਮਸ ਬਾਡੀਆਂ ਦੇ ਨਾਮ ਹੇਠ ਆਪਣੀ ਹਰ ਕਿਸਮ ਦੀ ਜ਼ਿੰਮੇਵਾਰੀ ਤੋਂ ਪਾਸੇ ਹਟ ਜਾਣਾ ਚਾਹੁੰਦੀ ਹੈ। ਵੈਲਫੇਅਰ ਸਟੇਟ ਦਾ ਕਨਸੈਪਟ ਬੀਤੇ ਦੀ ਗੱਲ ਹੋ ਗਈ ਹੈ। ਕਨਸਟੀਟਿਊਸ਼ਨ 'ਚ ਚਾਹੇ ਲਿਖਿਆ ਹੋਇਆ, ਪ੍ਰੀਐਮਬਲ 'ਚ ਚਾਹੇ ਲਿਖਿਆ ਹੋਇਆ, ਸੰਵਿਧਾਨ ਦੀ ਪ੍ਰਸਤਾਵਨਾ 'ਚ ਕਿ ਭਾਰਤ ਇੱਕ ਕਲਿਆਣਕਾਰੀ ਸਮਾਜਵਾਦੀ ਦੇਸ਼ ਹੈ, ਕਲਿਆਣਕਾਰੀ ਦੀ ਭਾਵਨਾ ਹੈ ਜਿਹੜੀ ਉਹ ਬਹੁਤ ਬੀਤੇ ਦੀ ਕੋਈ ਕਹਾਣੀ ਹੋ ਗਈ ਹੈ ਔਰ ਇਸ ਨੂੰ ਟੱਕਰਨਾ ਪੈਣਾ ਲੋਕਾਂ ਨੂੰ। ਪੰਜਾਬ ਸਰਕਾਰ ਨੇ ਇੱਥੇ ਗ੍ਰਾਂਟ ਕਹਿੰਦੇ ਵੀ ਇਹ ਵਧਾਤੀ, ਬਜਟ 'ਚ ਇਸ ਵਾਰੀ ਐਲਾਨ ਕੀਤਾ ਹੈ, ਉਸ ਦੇ ਲਈ ਇੱਥੇ ਮੋਰਚਾ ਲੱਗਿਆ ਸੀ।
ਸਟੂਡੈਂਟ, ਟੀਚਰ ਤੇ ਨਾਨ ਟੀਚਿੰਗ ਦਾ ਜੁਆਇੰਟ ਪ੍ਰੋਟੈਸਟ ਚੱਲਦਾ ਰਿਹਾ, ਜਿਸ ਚੋਂ ਵਿੱਤ ਮੰਤਰੀ ਨੂੰ ਇਹ ਵਾਅਦਾ ਕਰਨਾ ਪਿਆ ਸੀਗਾ ਕਿ ਹਾਂ, ਯੂਨੀਵਰਸਿਟੀਆਂ ਨੂੰ ਬਣਦੀ ਗ੍ਰਾਂਟ ਦੇਵਾਂਗੇ। ਤੇ ਜੇ ਤੁਸੀਂ ਬਣਦੀ ਗ੍ਰਾਂਟ ਦਓਗੇ ਹੀ ਨਹੀਂ ਤਾਂ ਯੂਨੀਵਰਸਿਟੀਆਂ ਕੋਈ ਇੱਥੇ ਕੋਈ ਖੇਤੀ ਤਾਂ ਹੁੰਦੀ ਨਹੀਂ ਹੈਗੀ। ਇੱਥੋਂ ਤਾਂ ਤਾਂ ਹੀ ਟੀਚਰਾਂ ਨੂੰ ਕੋਈ ਪੇ ਸਕੇਲ ਦਿੱਤੇ ਜਾਣਗੇ। ਉੱਦਾਂ ਇੱਥੇ ਕੱਢ ਕੇ ਡੈਮੋਕ੍ਰੈਟਿਕ ਸਪੇਸ ਰੋਕਣ ਲਈ 300 ਮੀਟਰ ਦਾ ਧਰਨਾ ਨਹੀਂ ਲਾ ਸਕਦੇ, ਉਹੋ ਜਿਹੇ ਸੰਮਣ ਘਰਾਂ 'ਚ ਭੇਜੇ ਜਾ ਰਹੇ ਨੇ। ਜੇ ਤੁਸੀਂ ਮੀਤ ਹੇਅਰ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਦੇ ਮਾਮਲੇ 'ਚ ਬੋਲੇ ਨੇ ਨਾ, ਮਤਲਬ ਜਿੱਥੇ ਜਿਹਨੂੰ ਕਹਿੰਦੇ ਹੁੰਦੇ ਨੇ ਵੀ ਤੁਹਾਡੇ ਲੱਗੀ ਤਾਂ ਮਤਲਬ ਬਹੁਤ ਦਰਦ ਹੈ, ਦੂਜੇ ਦੇ ਲੱਗੀ ਤਾਂ ਕੋਈ ਦਰਦ ਨਹੀਂ, ਦੂਜੇ ਲਈ ਤੁਸੀਂ ਦਿਖਾਉਂਦੇ ਹੋ ਵੀ ਤੁਸੀਂ ਹੁੱਲੜਬਾਜ਼ ਹੋ। ਮੀਤ ਹੇਅਰ ਉਹਨਾਂ ਨੂੰ ਉੱਥੋਂ ਦੀ ਡੈਮੋਕ੍ਰੈਟਿਕ ਸਪੇਸ ਦਾ ਤਾਂ ਚਿੰਤਾ ਹੋਈ, ਇੱਥੋਂ ਦੀ ਡੈਮੋਕ੍ਰੈਟਿਕ ਸਪੇਸ ਦੀ ਕੋਈ ਚਿੰਤਾ ਨਹੀਂ ਕਿ ਇਹ ਯੂਨੀਵਰਸਿਟੀ ਕੋਰਟ 'ਚ ਚਲੀ ਗਈ। 300 ਮੀਟਰ ਦਾ ਕੱਲ੍ਹ ਇੱਥੇ ਪੁਲਿਸ ਆਈ ਹੈ, Without vice chancellor permission Punjab police university campus 'ਚ ਐਂਟਰ ਨਹੀਂ ਹੋ ਸਕਦੀ। ਇਹ ਸੈੱਟ ਨਾਰਮਸ ਨੇ। ਜੇ ਤੁਸੀਂ ਉਸ ਨਾਰਮਸ ਦੀਆਂ ਧੱਜੀਆਂ ਉਡਾ ਕੇ ਡੈਮੋਕ੍ਰੈਟਿਕ ਸਪੇਸ ਘਟਾ ਰਹੇ ਹੋ ਔਰ ਸਾਡੇ ਹੀ ਭੈਣ ਭਰਾਵਾਂ ਦੇ ਤੁਸੀਂ ਪੁਲਿਸ ਲਿਆਓਗੇ, ਤਾਂ ਫਿਰ ਬਈ ਇਹ ਮਾਮਲਾ ਸਭ ਦਾ ਸਾਂਝਾ ਮਾਮਲਾ ਬਣੂਗਾ। ਇਸ ਕਰਕੇ ਸਰਕਾਰ ਨੂੰ ਚਾਹੀਦਾ UGC ਦੀਆਂ ਗਾਈਡਲਾਈਨਸ ਨੂੰ ਫਾਲੋ ਕਰ ਲੇ। ਸੁਪਰੀਮ ਕੋਰਟ ਕਹਿੰਦੀ ਹੈ ਇਕੁਅਲ ਵਰਕ ਇਕੁਅਲ ਪੇ ਆ, ਉਹਦੀ ਕੰਟੈਂਪਟ ਕਿੱਥੇ ਜਾਊਗੀ? ਸਾਰੇ ਦੇਸ਼ 'ਚ ਹੀ ਧੱਜੀਆਂ ਉੱਡ ਰਹੀਆਂ। ਇਸ ਯੂਨੀਵਰਸਿਟੀ ਦਾ ਲਗਾਤਾਰ ਨਿਘਾਰ ਹੋ ਰਿਹਾ, ਸਟੂਡੈਂਟ ਵੱਧ ਗਏ ਗਿਣਤੀ 'ਚ। ਜੋ ਅੱਜ ਤੋਂ 10-15 ਸਾਲ ਪਹਿਲਾਂ ਸਟੂਡੈਂਟਸ ਐਨਰੋਲ ਹੁੰਦੇ ਸੀ, ਉਸ ਤੋਂ ਕਿਤੇ ਵੱਧ ਗਏ, ਗਿਣਤੀ ਕਿਤੇ ਵੱਧ ਹੈ। ਨਾ ਉਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਹੈ, ਨਾ ਉਨੀ ਗ੍ਰਾਂਟ ਹੈ। ਜਿੰਨੀ ਕੁ ਗ੍ਰਾਂਟ ਵਧਾਈ ਵੀ ਹੈ, ਜੇ ਸਟੂਡੈਂਟ ਐਨਰੋਲਮੈਂਟ ਦੇ ਹਿਸਾਬ ਨਾਲ ਜਾਂ ਹੋਰ ਚੀਜ਼ਾਂ ਦੇ ਹਿਸਾਬ ਨਾਲ ਦੇਖ ਲਈਏ, ਸਗੋਂ ਗ੍ਰਾਂਟ ਘਟੀ ਆ, ਲਗਾਤਾਰ ਘਟੀ ਆ। ਔਰ ਇਸ ਮਾਮਲੇ 'ਚ ਚਾਹੀਦਾ ਇਹ ਹੈ ਕਿ ਸਟੂਡੈਂਟ ਟੀਚਰ ਰੇਸ਼ੋ ਨੂੰ ਵੀ ਜੇ ਨਵੀਂ ਐਨਰੋਲਮੈਂਟ ਦੇ ਹਿਸਾਬ ਨਾਲ ਦੇਖ ਲਈਏ ਤਾਂ ਸੈਂਕੜੇ ਅਸਾਮੀਆਂ ਬਣ ਜਾਣਗੀਆਂ ਇਸ ਇਕੱਲੇ ਕੈਂਪਸ ਦੇ ਵਿੱਚ, ਜਿਹੜੀਆਂ ਭਰਨ ਦੀ ਜ਼ਰੂਰਤ ਹੋਊਗੀ। ਔਰ ਉਹ ਰੈਗੂਲਰ ਜਿੰਨੇ ਕੁ ਵੀ ਹੈਗੇ ਨੇ, ਕੋਈ ਗੈਸਟ ਫੈਕਲਟੀ ਆ, ਕੋਈ PTA ਤੇ ਆ, ਕੋਈ ਕੰਟਰੈਕਟ ਤੇ ਆ, ਜਿਹੜਾ ਡਾਊਨ ਸਾਈਜ਼ ਕਰਦੇ ਹੋਏ ਰੈਗੂਲਰ ਟੀਚਰਾਂ ਨੂੰ ਪਾਸੇ ਕੀਤਾ ਜਾ ਰਿਹਾ। ਕੋਈ ਸੋਸ਼ਲ ਸਿਕਿਉਰਿਟੀ ਨਹੀਂ। ਮਤਲਬ ਅੱਜ ਦੇ ਦੌਰ ਦੇ ਵਿੱਚ ਜਦੋਂ ਕਿ ਇਹਨਾਂ ਦੇ ਆਪਣੇ ਵਿਧਾਨ ਸਭਾਵਾਂ 'ਚ ਜਾਂ ਹੋਰਾਂ 'ਚ ਭੱਤੇ ਵਧਾਉਂਦੇ ਨੇ, IAS IPS ਅਫਸਰ ਆਪਣੀ ਸਾਰੀਆਂ ਜਿਹੜੇ ਬੈਨੀਫਿਟਸ ਲੈਂਦੇ ਨੇ, ਤਾਂ ਟੀਚਰ ਨੂੰ ਕਿਉਂ ਨਹੀਂ ਉਹ ਬੈਨੀਫਿਟ ਦਿੱਤੇ ਜਾ ਰਹੇ? ਇਹ ਵੀ ਏ ਕਲਾਸ ਜੌਬ ਹੈ। ਪੰਜਾਬ 'ਚੋਂ ਬ੍ਰੇਨ ਡਰੇਨ ਹੋ ਰਿਹਾ, ਫਿਰ ਪੰਜਾਬ ਦਾ ਜਿਹੜਾ ਪੜ੍ਹਿਆ ਲਿਖਿਆ ਤਬਕਾ ਹੈ, ਉਹ ਜੇ ਉਸ ਨੂੰ ਇਸੇ ਤਰ੍ਹਾਂ ਹਰਾਸ਼ ਕਰੋਗੇ, ਚਾਹੇ ਡਾਕਟਰ ਨੇ ਚਾਹੇ ਹੋਰ ਨੇ, ਬੇਸਿਕ ਚੀਜ਼ਾਂ ਦੇ ਜਾਂ ਹੋਰਾਂ ਤੇ ਰੱਖੋਗੇ ਜਾਂ ਕੰਟਰੈਕਟ ਤੇ ਰੱਖੋਗੇ, ਚੀਜ਼ਾਂ ਰੁਕਣਗੀਆਂ ਕਿੱਥੇ? ਪੰਜਾਬ ਦੇ ਲੋਕਾਂ ਨੂੰ ਅਸੀਂ ਤਾਂ ਇਹਨਾਂ ਵੀਰਾਂ ਨੂੰ ਵੀ ਅਪੀਲ ਕੀਤੀ ਹੈ ਕਿ ਤੁਹਾਨੂੰ ਜੇ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਆਉਂਦੀ ਹੈ ਤਾਂ ਇਸ ਦੇ ਪ੍ਰਤੀ ਅਵੇਅਰਨੈਸ, ਅਸਲ 'ਚ ਕੌਮ ਨਿਰਮਾਤਾ ਜਿਹੜਾ ਬਣਨਾ ਚਾਹੀਦਾ, ਇਹਨਾਂ ਨੂੰ ਵੀ ਕਿਹਾ ਵੀ ਬਣੋ, ਹੋਰ ਲੋਕਾਂ ਨੂੰ ਨਾਲ ਨੂੰ ਇਕੱਠੇ ਕਰੋ ਔਰ ਅਸੀਂ ਉਸ ਮਾਮਲੇ 'ਚ ਸਾਥ ਦੇਣ ਨੂੰ ਤਿਆਰ ਹਾਂ ਜੇ ਇਸ ਗੱਲ ਨੂੰ ਇਹ ਵਾਈਡਰ ਪਰਸਪੈਕਟਿਵ 'ਚ ਚੀਜ਼ਾਂ ਲਿਆ ਕੇ ਰੱਖਣਗੇ। ਛੋਟੀਆਂ-ਛੋਟੀਆਂ ਕੈਟਾਗਰੀਆਂ 'ਚ ਵੰਡ ਕੇ ਸਰਕਾਰ ਆਪਣਾ ਬੈਨੀਫਿਟ ਲੈਂਦੀ ਜਾ ਰਹੀ ਆ। ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਨੇ, ਸਿੱਖਿਆ ਕ੍ਰਾਂਤੀ ਐਵੇਂ ਢਕੋਸਲਾ ਆ, ਜਿਵੇਂ ਮੋਦੀ ਦਾ ਜੁਮਲਾ ਸੀ ਨਾ, ਇੱਦਾਂ ਅੱਜ ਕੱਲ੍ਹ ਭਗਵੰਤ ਮਾਨ ਹੋਣਾਂ ਨੂੰ ਵੀ ਜੁਮਲੇ ਛੱਡਣ ਦੀ ਆਦਤ ਪੈ ਗਈ ਆ ਔਰ ਉਹ ਜੁਮਲਾ ਜਿਹੜਾ ਛੱਡ ਕੇ ਲੋਕਾਂ ਨੂੰ ਦਿਖਾਇਆ ਜਾ ਰਿਹਾ। ਲੋਕ ਇਸ ਸਾਰੀ ਗੱਲ ਨੂੰ ਸਮਝ ਰਹੇ ਨੇ।
ਪੰਜਾਬ ਦਾ ਪੜ੍ਹਿਆ ਲਿਖਿਆ ਤਬਕਾ ਸਮਝ ਰਿਹਾ ਸਾਰੀ ਗੱਲ ਨੂੰ। ਔਰ ਜੇ ਉਸ ਦੇ ਉੱਪਰ ਅਸੀਂ ਤਾਂ ਅੱਜ ਇਹ ਕਹਿਣ ਆਏ ਸੀ ਇਹਨਾਂ ਨੂੰ ਕਿ ਜੇ ਤੁਹਾਡੇ ਉੱਪਰ ਤੁਹਾਡਾ ਰਾਈਟ ਟੂ ਪ੍ਰੋਟੈਸਟ ਵੀ ਖੋਇਆ ਗਿਆ, ਤੁਹਾਡਾ ਸੰਵਿਧਾਨਕ ਹੱਕ ਵੀ ਖੋਇਆ ਗਿਆ, ਤਾਂ ਆਪਣੇ ਆਪ ਨੂੰ ਇਕੱਲੇ ਨਾ ਜਾਣਿਓ, ਅਸੀਂ ਮਦਦ ਕਰਾਂਗੇ ਤੁਹਾਡੀ।
ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਤਾਂ ਗੱਲਬਾਤ ਕੀਤੀ, ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਗੇਟ ਦੇ ਅੱਗੇ ਧਰਨਾ ਲੱਗਿਆ ਹੋਇਆ, ਜਿੱਥੇ ਆਪਣੇ ਹੱਕਾਂ ਦੇ ਲਈ, ਆਪਣੀ ਤਨਖਾਹਾਂ ਦੇ ਲਈ, ਆਪਣੇ ਪੇ ਕਮਿਸ਼ਨ ਦੇ ਲਈ ਲੋਕ ਲੜ ਰਹੇ ਨੇ। ਮਰਨ ਵਰਤ ਤੱਕ ਦੀ ਨੌਬਤ ਆਈ ਹੈ। ਇੱਕ ਪਾਸੇ ਸਰਕਾਰ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰ ਰਹੀ ਹੈ, ਦੂਜੇ ਪਾਸੇ ਕਾਲਜਾਂ ਦੇ ਅਧਿਆਪਕ ਹੈ ਜਿਹੜੇ ਉਹ ਧਰਨਿਆਂ ਤੇ ਬੈਠੇ ਆ, ਮਰਨ ਵਰਤ ਤੇ ਬੈਠੇ ਆ। ਤਾਂ ਸਿੱਖਿਆ ਕ੍ਰਾਂਤੀ ਕਿੱਥੇ ਹੈ? ਇਹ ਗੱਲ ਦਾ ਜਵਾਬ ਮੁੱਖ ਮੰਤਰੀ ਨੂੰ ਦੇਣਾ ਚਾਹੀਦਾ। ਤੇ ਨਾਲ ਹੀ ਜਿਹੜੀ ਯੂਨੀਵਰਸਿਟੀ ਇੱਕ ਪੰਜਾਬ ਸਰਕਾਰ ਦੇ ਅੰਡਰ ਹੈ, ਉਹਦੇ ਵਿੱਚ ਪੰਜਾਬ ਸਰਕਾਰ ਦਾ ਹੁਣ ਕੀ ਰੋਲ ਹੈ ਇੱਥੇ ਇਸ ਪ੍ਰੋਟੈਸਟ ਨੂੰ ਲੈ ਕੇ, ਇਹਨਾਂ ਗੱਲਾਂ ਨੂੰ ਲੈ ਕੇ, ਇਹਦਾ ਜਵਾਬ ਸਰਕਾਰ ਜ਼ਰੂਰ ਦੇਵੇ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਈ ਹੋਵੇਗੀ ਔਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।